ਚਾਈਨਾ ਡੋਰ ਲੱਗੀ ਹੈ, ਕਦੋਂ ਹਾਦਸਾ ਹੋਇਆ ਔਰ ਕਿਸ ਤਰ੍ਹਾਂ ਹੋਇਆ?
ਭਾਜੀ, ਪਰਸੋਂ ਦੀ ਗੱਲ ਹੈ, ਮੈਂ ਤੇ ਬੱਚਾ ਜਾਂਦੇ ਪਏ ਸੀਗੇ ਮਾੜਾ, ਅਜੇ ਅਸੀਂ ਦੂਰ ਵੀ ਨਹੀਂ ਗਏ, ਆਹ ਭੱਟੀ ਦਾ ਪਿੰਡ ਹੀ ਆ ਲਾਗੇ ਗਏ। ਤੋ ਯਕਦਮ ਸਾਨੂੰ ਤਾਂ ਪਤਾ ਵੀ ਨਹੀਂ ਲੱਗਾ ਕਿ ਹੋਇਆ ਕੀ, ਬੱਚਾ ਰੋਣ ਲੱਗ ਗਿਆ ਤੇ ਉਹਦੇ ਬਲੀਡਿੰਗ ਹੋਣ ਲੱਗ ਗਈ। ਫਿਰ ਬਾਅਦ ਚ ਪਤਾ ਲੱਗਾ ਕਿ ਡੋਰ ਫਿਰੀ। ਫਿਰ ਮੈਂ ਇਹਨੂੰ ਜਲਦੀ ਜਲਦੀ ਲੈ ਕੇ ਗਿਆ ਸਿਵਲ ਹਸਪੀਟਲ ਦਸੂਹੇ ਗਿਆ ਸੀ। ਫਿਰ ਉਹਨਾਂ ਜਾ ਕੇ ਦੇਖਿਆ, ਕਹਿੰਦੇ ਕਿ ਚਲੋ ਖਤਰੇ ਤੋਂ ਬਾਹਰ ਹੈ, ਪਰ ਟਾਂਕੇ ਲੱਗ ਗਏ ਚਾਰ ਕੁ। ਥੋੜ੍ਹਾ ਇੰਨਾ ਸ਼ੁਕਰ ਹੈ ਕਿ ਬਚਾਅ ਹੋ ਗਿਆ, ਨਸ ਨੁਸ ਦਾ ਬਚਾਅ ਹੋ ਗਿਆ ਤੇ ਵੈਸੇ ਟਾਂਕੇ ਲੱਗੇ ਆ।
ਤੇ ਕੀ ਮੰਗ ਕਰਦੇ ਹੋ ਤੁਸੀਂ ਹੁਣ ਪੁਲਿਸ
ਅਸੀਂ ਪੁਲਿਸ ਤੇ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਇਹ ਜਿਹੜੀ ਚਾਈਨਾ ਡੋਰ ਹੈ ਬੰਦ ਹੋਣੀ ਚਾਹੀਦੀ ਹੈ ਪੂਰੀ ਤਰ੍ਹਾਂ, ਕਿਉਂਕਿ ਕਾਫੀ ਜ਼ਿਆਦਾ ਹਾਦਸੇ ਹੋ ਚੁੱਕੇ, ਪਿਛਲੇ ਸਾਲ ਵੀ ਸੀਗੇ, ਇਸ ਵਾਰ ਵੀ ਹੈ। ਚਲੋ, ਤੇ ਅਸੀਂ ਮੰਗ ਇਹੀ ਕਰਦੇ ਹਾਂ ਕਿ ਇਹੋ ਜਿਹੀ ਖਤਰਨਾਕ ਚੀਜ਼ ਤੋਂ ਚਲੋ ਬੰਦ ਹੋਣੀ ਚਾਹੀਦੀ ਹੈ ਵੀ, ਤੇ ਹੋਰ ਵੀ ਕਿਸੇ ਦਾ ਬਚਾਅ ਹੋ ਸਕੇ। ਚਲੋ।
ਤੇ ਅੱਜ ਜਿੱਥੇ ਤੁਸੀਂ ਪਹੁੰਚੇ ਹੋ, ਇੱਕ ਪਰਿਵਾਰ ਦੇ ਬੱਚੇ ਦੇ ਨਾਲ ਚਾਈਨਾ ਡੋਰ ਦਾ ਜਿਹੜਾ ਆਪਾਂ ਖੂਨੀ ਡੋਰ ਵੀ ਕਹਿ ਸਕਦੇ ਹਾਂ ਉਸ ਨੂੰ, ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਭਾਜੀ, ਸਾਨੂੰ ਪਤਾ ਲੱਗਾ ਸੀ ਵੀ ਸ਼ਰੀਫਪੁਰ ਪਿੰਡ ਦੇ ਵਿੱਚ ਇੱਕ ਬੱਚੇ ਨੂੰ ਚਾਈਨਾ ਡੋਰ ਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਔਰ ਪਰਸੋਂ ਸ਼ਾਮ ਨੂੰ ਇਹ ਹਾਦਸਾ ਹੋਇਆ ਹੈ ਔਰ ਬੱਚੇ ਦੀ ਜਿਹੜੀ ਗਰਦਨ ਦੀ ਨਾਲੀ ਹੈ, ਤੁਸੀਂ ਪਹਿਲਾਂ ਵੀਡੀਓ 'ਚ ਦਿਖਾਈ ਹੈ, ਉਹ ਚਾਈਨਾ ਡੋਰ ਦੇ ਨਾਲ ਕੱਟੀ ਗਈ। ਪਰ ਪ੍ਰਮਾਤਮਾ ਦਾ ਸ਼ੁਕਰ ਰਿਹਾ ਕਿ ਬੱਚੇ ਦਾ ਜਿਹੜਾ ਨੁਕਸਾਨ ਹੋਇਆ ਹੈ, ਪਰ ਬੜਾ ਬਚਾਅ ਹੋ ਗਿਆ, ਕਿਉਂਕਿ ਪਿਛਲੇ ਸਾਲ ਅਸੀਂ ਦੇਖਿਆ ਸੀ ਇਦਾਂ ਹੀ ਕਈ ਕੇਸ ਆਏ ਜਿਨ੍ਹਾਂ ਦੀ ਧੌਣ ਦੇ ਉੱਤੇ ਡੋਰ ਨੇ ਵੱਢਿਆ, ਉਸ ਤੋਂ ਬਾਅਦ ਬੰਦਿਆਂ ਦੀ ਜਾਨ ਵੀ ਚਲੀ ਗਈ। ਅਸੀਂ ਇਹ ਗੱਲ ਮਹਿਸੂਸ ਕਰਦੇ ਹਾਂ ਕਿ ਜਿੱਦਾਂ ਜਿੱਦਾਂ ਅੱਗੇ ਬਸੰਤ ਨੇੜੇ ਆ ਰਹੀ ਹੈ ਜਾਂ ਲੋਹੜੀ ਨੇੜੇ ਆ ਰਹੀ ਹੈ, ਉੱਦਾਂ ਪਤੰਗਾਂ ਉਡਾਉਣ ਦਾ ਬੱਚਿਆਂ ਦਾ ਇੱਕ ਜਿਹੜਾ ਕਰੇਜ਼ ਹੈ, ਪਰ ਉਹਦੇ ਵਿੱਚ ਚਾਈਨਾ ਡੋਰ ਜਦੋਂ ਇਨਵੋਲਵ ਹੋ ਜਾਂਦੀ ਹੈ ਤਾਂ ਉਹ ਜਾਨਲੇਵਾ ਹੋ ਜਾਂਦੀ ਹੈ। ਅਸੀਂ ਇਹੀ ਪ੍ਰਸ਼ਾਸਨ ਤੇ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਆਪਣੇ ਥੋੜ੍ਹੇ ਜਿਹੇ ਲਾਲਚ ਦੇ ਚੱਕਰ ਦੇ ਵਿੱਚ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਨ ਵਾਲੇ ਬੰਦਿਆਂ ਦੇ ਉੱਤੇ ਨਕੇਲ ਪਾਈ ਜਾਵੇ, ਕਿਉਂਕਿ ਅੱਜ ਕੱਲ੍ਹ ਮੈਂ ਬਾਰ-ਬਾਰ ਇਹ ਗੱਲ ਕਹਿਣਾ ਹੈ ਕਿ ਮਾਵਾਂ ਕੋਲ ਪੁੱਤ ਬਹੁਤ ਘੱਟ ਨੇ। ਅਸੀਂ ਆਪਣੇ ਦੇਸ਼ ਨੂੰ, ਸਮਾਜ ਨੂੰ ਬਹੁਤ ਜ਼ਿਆਦਾ ਵੱਡੇ ਪੱਧਰ ਤੇ ਨੌਜਵਾਨਾਂ ਦੀ ਜ਼ਰੂਰਤ ਹੈ। ਇਹ ਜਾਨਾਂ ਇੰਨੀਆਂ ਸੌਖੀਆਂ ਨਹੀਂ ਕਿ ਜਿਨ੍ਹਾਂ ਨੂੰ ਇੱਕ ਚਾਈਨਾ ਡੋਰ ਦੇ ਕਰਕੇ ਅਸੀਂ ਗਵਾ ਲਈਏ। ਮੇਰੀ ਪ੍ਰਸ਼ਾਸਨ ਨੂੰ ਇਹੀ ਮੰਗ ਹੈ, ਡੀਐਸਪੀ ਦਸੂਹਾ ਨੂੰ, ਐਸਐਸਪੀ ਹੁਸ਼ਿਆਰਪੁਰ ਨੂੰ ਇਹੀ ਮੰਗ ਹੈ ਕਿ ਇਹਨਾਂ ਲੋਕਾਂ ਦੇ ਉੱਤੇ ਨਕੇਲ ਪਾਈ ਜਾਵੇ ਤਾਂ ਕਿ ਜਿਹੜੀ ਲੋਕਾਂ ਦੀ ਜ਼ਿੰਦਗੀਆਂ ਨਾਲ ਚਾਈਨਾ ਡੋਰ ਦੇ ਰੂਪ ਦੇ ਵਿੱਚ ਖਿਲਵਾੜ ਹੋ ਰਿਹਾ, ਉਹ ਖਿਲਵਾੜ ਰੋਕਿਆ ਜਾ ਸਕੇ।